ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਕੋਦਰ ਦੇ ਡੀਏਵੀ ਕਾਲਜ ਵਿੱਚ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਨਕੋਦਰ ਦੇ ਐਸਡੀਐਮ ਲਾਲ ਵਿਸ਼ਵਾਸ ਬੈਂਸ ਨੇ ਤਿਰੰਗਾ ਝੰਡਾ ਲਹਿਰਾਇਆ ਤੇ ਦੇਸ਼ ਦੇ ਨਾਂ ਸੰਦੇਸ਼ ਵੀ ਦਿੱਤਾ। ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਸੁਤੰਤਰਤਾ ਦਿਵਸ ਦੀ ਵਧਾਈ ਦਿੱਤੀ ਗਈ। ਪੇਸ਼ ਹੈ ਨਕੋਦਰ ਤੋਂ ਪੁਨੀਤ ਅਰੋੜਾ ਦੀ ਇਹ ਰਿਪੋਰਟ।
ਅੱਜ ਦੇ ਦਿਨ ਦੀਆਂ ਅੱਜ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਔਰ
ਜਿਹੜਾ ਵਧੀਆ ਕੰਮ ਕਰਨ ਲਈ ਸਨਮਾਨਿਤ ਕੀਤਾ ਜਾ ਰਿਹਾ ਹੈ। ਸ਼੍ਰੀ ਦਵਿੰਦਰਪਾਲ ਸਿੰਘ, ਇਲੈਕਸ਼ਨ ਨਕੋਦਰ ਨੂੰ ਰਿਵਿਊ ਦੁਆਰਾ ਉਹ ਵੀ ਆਪਣਾ ਸਨਮਾਨ ਪ੍ਰਾਪਤ
ਇੱਕੀ ਸਾਲ ਬਚੇ ਨੇ ਸੈਂਚੁਰੀ ਹੋਣ ਵਾਸਤੇ। ਔਰ ਸਾਨੂੰ ਸੋਚਣ ਦੀ ਜ਼ਰੂਰਤ ਹੈ ਇਹਦੇ ਵਿੱਚ ਕਿ ਵੀ ਅਸੀਂ ਸੌ ਸਾਲ ਸਾਡਾ ਹੋਣ ਜਾ ਰਿਹਾ, ਸੌ ਸਾਲ ਵਾਲਾ ਸ਼ੁਰੂ ਵੀ ਕਰ ਸਕਦੇ ਹਾਂ। ਤੁਹਾਨੂੰ ਪਤਾ ਸ਼ਤਾਬਦੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹੁੰਦੀਆਂ ਕਿ ਉਨਾਸੀ ਸਾਲ ਦੇ ਦੌਰਾਨ ਦੇਸ਼ ਦੀ ਇੱਟਾਂ ਪੱਥਰਾਂ ਦੀ ਤਰੱਕੀ ਤੋਂ ਇਲਾਵਾ ਹੋਰ ਅਸੀਂ ਕਿਹੜੀ ਤਰੱਕੀ ਲਈ ਤੇ ਕਿੱਥੇ ਤੱਕ ਪਹੁੰਚੇ ਹਾਂ, ਇਹਨੂੰ ਸੋਚਣ ਵਿਚਾਰਨ ਦੀ ਜ਼ਰੂਰਤ ਹੈ।
ਸੁਖਵਿੰਦਰ ਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਸ਼੍ਰੀ ਰਮਨਪਾਲ ਜੀ, ਸੁਪਰਡੈਂਟ ਸੈਨੀਟੇਸ਼ਨ।
ਸਾਡੇ ਸੈਂਕੜੇ, ਹਜ਼ਾਰਾਂ, ਲੱਖਾਂ ਗਿਣਤਾਂ ਦੀ ਗਿਣਤੀ ਦੇ ਵਿੱਚ ਫਰੀਡਮ ਫਾਈਟਰਸ, ਸਾਡੇ ਸ਼ਹੀਦ ਜਿਨ੍ਹਾਂ ਨੇ ਫਾਂਸੀਆਂ ਦੇ ਰੱਸੇ ਆਪਣੇ ਗਲ ਦੇ ਵਿੱਚ ਪਾਏ ਇੱਕੀ ਸਾਲ ਦੀ, ਬਾਈ ਸਾਲ ਦੀ ਉਮਰ ਦੇ ਵਿੱਚ, ਜਿਨ੍ਹਾਂ ਦੀ ਜਿਹੜੇ ਰੂਹ ਕੰਬਾਊ ਜਿਹੜੇ ਉਹ ਹੈਗੇ ਨੇ ਸਾਡੇ, ਜਿਹੜੇ ਜਿਨ੍ਹਾਂ ਦੀਆਂ ਸ਼ਹੀਦੀਆਂ ਹੋਈਆਂ ਨੇ, ਔਰ ਕੀ ਅਸੀਂ ਉਹਨਾਂ ਦੇ ਸੁਪਨਿਆਂ ਤੇ ਪੂਰੇ ਉਤਰ ਪਾਏ ਆ?
ਸ਼੍ਰੀ ਰਮਨਪਾਲ ਜੀ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਨਕੋਦਰ ਤੋਂ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਤੁਹਾਡੇ ਸਥਾਨ ਦਾ ਕੰਮ ਇਹਨਾਂ ਨੇ ਜ਼ਿਲ੍ਹਾ ਜਲੰਧਰ ਵਿੱਚ ਨਕੋਦਰ ਸ਼ਹਿਰ ਪਹਿਲਾ ਸਥਾਨ ਪ੍ਰਾਪਤ ਕੀਤਾ। ਇਹਨਾਂ ਦੀ ਪੂਰੀ ਟੀਮ
ਕੀ ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਵਧਾਇਆ? ਕੀ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ? ਔਰ ਖੁਸ਼ੀਆਂ ਹਰ ਸਾਲ ਮਨਾਈਆਂ ਜਾਂਦੀਆਂ, ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਖੁਸ਼ੀ ਮਨਾਉਣੀ ਵੀ ਚਾਹੀਦੀ ਹੈ ਕਿਉਂਕਿ ਆਜ਼ਾਦੀ ਬਹੁਤ ਵੱਡੀ ਗੱਲ ਹੁੰਦੀ ਆ।
ਸ਼੍ਰੀ ਰਮਨ ਕੁਮਾਰ ਜੀ, ਸੁਪਰਡੈਂਟ ਸ਼੍ਰੀ ਪੰਕਜ ਸ਼ਰਮਾ ਜੀ ਹੈ ਸਹਿਯੋਗੀ ਟੀਮ ਅਮਿਤ ਰਾਹਤ ਜੀ, ਸ਼੍ਰੀ ਰਜੇਸ਼ ਸੋਢੀ ਜੀ,
ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ, ਉਹਨਾਂ ਖੁਸ਼ੀਆਂ ਦੇ ਵਿੱਚ ਅਸੀਂ ਉਹਨਾਂ ਦਾ ਸੈਲੀਬ੍ਰੇਸ਼ਨ ਕਿਵੇਂ ਕਰਦੇ ਹਾਂ, ਉਹਨਾਂ ਨੂੰ ਕਿਵੇਂ ਲੈਂਦੇ ਹਾਂ, ਉਹਨਾਂ ਨੂੰ ਯਾਦ ਕਿਵੇਂ ਕਰਦੇ ਹਾਂ?
ਦੀਪਕ ਰਾਹਤ ਜੀ, ਸਾਰੀ ਟੀਮ ਨੂੰ ਇਹ ਸਨਮਾਨਿਤ ਕੀਤਾ ਜਾ ਰਿਹਾ ਹੈ ਕੰਗ੍ਰੈਚੁਲੇਸ਼ਨ ਦੇ ਹਾਲੇ ਤੇ ਟੀਮ ਨੇ ਨਕੋਦਰ ਨੂੰ ਸਾਫ਼ ਸੁਥਰਾ ਬਣਾਉਣ ਬਹੁਤ ਹੀ ਅਹਿਮ ਰੋਲ ਅਦਾ ਕੀਤਾ ਹੈ।
ਸਿਰਫ ਆਜ਼ਾਦੀ ਦੇ ਨਾਂ ਤੇ ਕਿ ਅਸੀਂ ਆਜ਼ਾਦ ਹੋ ਗਏ, ਸਵਾਰਥੀ ਅਸੀਂ ਇੰਨੇ, ਅਸੀਂ ਆਜ਼ਾਦ ਹੋ ਗਏ, ਅਸੀਂ ਉਹਨਾਂ ਦੇ ਨਾਂ ਤੇ ਉੱਤੇ ਆਜ਼ਾਦੀ ਮਾਣ ਰਹੇ ਹਾਂ, ਮਨਮਰਜ਼ੀਆਂ ਕਰ ਰਹੇ ਹਾਂ, ਹਰ ਆਪਣੇ ਤਰੀਕੇ ਦੇ ਨਾਲ ਅਸੀਂ ਆਜ਼ਾਦੀ ਮਨਾ ਰਹੇ ਹਾਂ।
ਨਗਰ ਨਿਵਾਸੀ ਇੰਦਰ ਕਪੂਰ ਜੀ ਕਲਰਕ ਨਗਰ ਕੌਂਸਲ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਫਿਰੋਜ਼ਪੁਰ ਵਿਖੇ ਆਪਣਾ ਕੰਮ ਪੂਰੀ ਤਨਦੇਹੀ ਇਮਾਨਦਾਰੀ ਨਾਲ ਇਸ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਲੇਕਿਨ ਉਹਨਾਂ ਨੇ ਇੱਕੀ ਸਾਲ ਦੀ ਉਮਰ 'ਚ, ਬਾਈ ਸਾਲ ਦੀ ਉਮਰ ਦੇ ਵਿੱਚ ਇਸ ਤੋਂ ਵੱਡੇ ਕਾਲੇ ਪਾਣੀ ਝੱਲ ਲਏ, ਫਾਂਸੀਆਂ ਝੱਲ ਲਈਆਂ, ਉਹਨਾਂ ਦੀ ਆਖਰੀ ਸਮਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਉਹ ਕੀ ਸੋਚਦੇ ਸੀ, ਉਹ ਆਪਣੇ ਦੇਸ਼ ਬਾਰੇ ਕੀ ਸੋਚ ਕੇ ਕੁਰਬਾਨ ਹੋ ਗਏ। ਔਰ ਫਾਂਸੀਆਂ ਦੇ ਰੱਸੇ ਚੁੰਮਣੇ ਕੋਈ ਸੌਖਾ ਕੰਮ ਨਹੀਂ ਹੈ।
ਮੈਡਮ ਸੁਖਵਿੰਦਰ ਕੌਰ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਮੰਚ ਉੱਪਰ ਮੰਚ ਕਰਕੇ ਆਪਣੇ ਪਾਸੇ ਪ੍ਰਾਪਤ।
ਫਾਂਸੀ ਦੇ ਆਖਰੀ ਪਲਾਂ ਦੇ ਵਿੱਚ ਘੜੀ ਦੀ ਟਿਕ ਟਿਕ ਕੀ ਅਹਿਸਾਸ ਕਰਾਉਂਦੀ ਹੈ ਇਨਸਾਨ ਨੂੰ, ਜਾਣ ਵਾਲੇ ਨੂੰ ਕੀ ਕਰਵਾਉਂਦੀ ਆ, ਉਹਦੇ ਸਕੇ ਸੰਬੰਧੀਆਂ ਉਹਨਾਂ ਨੂੰ ਕੀ ਕਰਵਾਉਂਦੀ ਆ। ਅਸੀਂ ਉਸ ਘੜੀ ਦੀ ਟਿਕ ਟਿਕ ਦੇ ਉੱਤੇ ਕਿੰਨੇ ਕੁ ਸੰਜੀਦਾ ਆ ਜਿਹੜੀ ਫਾਂਸੀ ਦੇ ਸਮੇਂ ਆਖਰੀ ਸਮੇਂ ਦੇ ਵਿੱਚ ਵੱਜਦੀ ਆ, ਉਹਦੇ ਵਾਸਤੇ ਸਾਨੂੰ ਸੰਜੀਦਾ ਹੋ ਕੇ ਸੋਚਣ ਦੀ ਜ਼ਰੂਰਤ ਆ।
ਮੈਡਮ ਸੁਖਵਿੰਦਰ ਕੌਰ ਜੀ ਇਹ ਨੈਸ਼ਨਲ ਵਿਨਰ ਹਨ।
ਨਵੀਆਂ ਪਿਰਤਾਂ ਪੈ ਚੁੱਕੀਆਂ ਇਸ ਸਦੀ ਦੇ ਜਿਹੜੇ ਆਖਰੀ ਸਾਲ ਦੇ, ਉਹਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਸ਼ੁਰੂ ਹੋ ਗਈ।
ਸ਼੍ਰੀ ਜਤਿੰਦਰ ਕਪੂਰ ਜੋਗੇ ਜੀ।
ਆਮ ਲੋਕਾਂ ਦਾ ਦੇ ਵਿੱਚ ਸਰਕਾਰਾਂ ਵਿਚਰਨ ਲੱਗ ਗਈ, ਜਿਹਦੀ ਪਹਿਲ ਜਿਹੜੀ ਆਮ ਆਦਮੀ ਪਾਰਟੀ ਨੇ ਕੀਤੀ ਹੈ, ਇਹਨੂੰ ਜਾਗਰੂਕਤਾ ਨੂੰ, ਇਸ ਲਹਿਰ ਨੂੰ, ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਕੀ ਕਰ ਸਕਦੇ, ਅਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਆ, ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ ਆ, ਕਿ ਅਸੀਂ ਆਪਣੇ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਉਹ ਘੜੀ ਦੀ ਟਿਕ ਟਿਕ ਰੱਖਣ ਲਈ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ ਆ।
ਸ਼੍ਰੀ ਸਾਬੀ ਧਾਲੀਵਾਲ ਜੀ, ਸੁਪੁੱਤਰ ਮਹਿੰਦਰਪਾਲ ਜੀ, ਪਿੰਡ ਮਹਿਰੂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਜਾਂ ਕਮਿਸ਼ਨਰ ਬਲੌਕ ਅਤੇ ਆਰਟੀਆਈ ਐਕਟਿਵ ਵੀ ਹਨ। ਐਕਟਿਵ ਹਨ। ਉਹ ਲੰਮੇ ਸਮੇਂ ਤੋਂ ਸਮਾਜ ਭਲਾਈ ਅਤੇ ਲੋਕ ਹਿੱਤ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਰਹੇ ਹਨ। ਉਹ ਵੱਖ-ਵੱਖ ਸਮਾਜਿਕ ਅਤੇ ਜਨਹਿਤ ਮੁੱਦਿਆਂ ਨੂੰ ਉਠਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ
ਜੇ ਉਹ ਘੜੀ ਦੀ ਟਿਕ ਟਿਕ ਕਾਮ ਰੱਖਣ ਲਈ ਕਾਮਯਾਬ ਹੋਵਾਂਗੇ ਤੇ ਇੱਕ ਸਵਾਸਥ, ਸਵਸਥ ਤੇ ਸੋਹਣਾ ਤੇ ਰੰਗਲਾ ਪੰਜਾਬ ਜਿਹਦੀ ਅਸੀਂ ਤਬੀਰ ਕਰਦੇ ਕਰ ਰਹੇ ਹਾਂ, ਉਹ ਸਹੀ ਮਾਇਨੇ ਵਿੱਚ ਸਾਡੇ ਸਾਹਮਣੇ ਆਊਗਾ।
ਸਾਬੀ ਧਾਲੀਵਾਲ ਜੀ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ
ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ, ਆਪਣੇ ਹਲਕੇ, ਆਪਣਾ ਪੰਜਾਬ, ਆਪਣਾ ਦੇਸ਼, ਆਪਣੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਸ਼੍ਰੀਮਤੀ ਬਲਵਿੰਦਰ ਕੌਰ ਜੀ, ਸੁਪਰਡੈਂਟ ਗ੍ਰੇਡ ਟੂ, ਦਫ਼ਤਰ ਐਸਡੀਐਮ ਨਕੋਦਰ, ਜਿਹੜੇ ਕਿ ਹਰ ਕੰਮ ਆਪਣੀ ਜ਼ਿੰਮੇਵਾਰੀ ਨਾਲ ਨਿਭਾਉਂਦੇ ਹਨ। ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ
ਮੈਮ,
ਧੰਨਵਾਦ।
ਸਾਡੇ ਪ੍ਰਿੰਸੀਪਲ ਮਾਨਯੋਗ ਏਕਾ ਚਾਵਲਾ ਪਾਸੋਂ ਪ੍ਰਾਪਤ ਕਰਨ।
ਕਈ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਉਹ ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਸ਼ਰਾਰਤਾਂ ਕਰਨੋਂ ਨਹੀਂ ਹਟਦੇ ਹੈਗੇ, ਕਿਸ ਤਰ੍ਹਾਂ ਦੇਖਦੇ ਆ?
ਸ਼੍ਰੀਮਤੀ ਬਲਵਿੰਦਰ ਕੌਰ ਜੀ, ਸੁਪਰਡੈਂਟ ਗ੍ਰੇਡ ਟੂ, ਦਫ਼ਤਰ ਐਸਡੀਐਮ ਨਕੋਦਰ।
ਮੈਂ ਇਹੀ ਗੱਲ ਕੀਤੀ ਹੈ ਪਹਿਲਾਂ ਕਿ ਬਈ ਕਿਹੋ ਜਿਹੀ ਮਨੁੱਖਤਾ, ਕਿਹੋ ਜਿਹੇ ਐਨਵਾਇਰਮੈਂਟ ਲਈ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੀ ਇਹੋ ਜਿਹੇ ਲਈ ਦਿੱਤੀਆਂ?
ਸ਼੍ਰੀ ਪ੍ਰਮੋਦ ਕੁਮਾਰ ਜੀ, ਜੂਨੀਅਰ ਸਹਾਇਕ, ਦਫ਼ਤਰ ਐਸਡੀਐਮ ਨਕੋਦਰ।
ਕੀ ਅੱਜ ਦੇ ਦਿਨ ਦੇ ਵਿੱਚ ਅਸੀਂ ਇਹ ਸੋਚ ਵਿਚਾਰ ਕਰ ਸਕਦੇ ਹਾਂ ਕਿ ਬਈ ਸਾਨੂੰ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰਨੀ ਪੈ ਰਹੀ ਹੈ,
ਸ਼੍ਰੀ ਕੁਲਦੀਪ ਸ਼ਰਮਾ ਜੀ, ਤਹਿਸੀਲ ਸਹਾਇਕ, ਦਫ਼ਤਰ ਤਹਿਸੀਲ ਨਕੋਦਰ, ਜਿਹੜੇ ਕਿ ਇਸ ਪ੍ਰੋਗਰਾਮ ਨੂੰ ਮੈਨੇਜ ਬਹੁਤ ਹੀ ਅਹਿਮ ਭੂਮਿਕਾ ਨਿਭਾਈ।
ਔਰ ਉਹ ਵੀ ਆਪ ਨਹੀਂ ਕਰ ਰਹੇ, ਅਸੀਂ ਅਸੀਂ ਉਹਦੇ ਪਹਿਰੇਦਾਰ ਹਾਂ, ਅਸੀਂ ਨਹੀਂ ਕਰ ਰਹੇ।
ਸਾਡੀ ਸਾਰੀ ਟੀਮ ਸਰਦਾਰ ਗੁਰਜੀਤ ਸਿੰਘ ਏਸੀ ਐਸਡੀਐਮ, ਸ਼੍ਰੀ ਅਜੇ ਕੁਮਾਰ ਜੀ, ਕੁਲਦੀਪ ਸਿੰਘ
ਸਾਨੂੰ ਛੱਡ ਕੇ ਪੰਜਾਬ ਦੀ ਜਿਹੜੀ ਪੁਲਿਸ ਆ ਨਾ, ਉਹ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰ ਰਹੀ ਆ।
ਜਸਜੀਤ ਸਿੰਘ ਜੀ, ਬਹੁਤ ਹੀ ਧੰਨਵਾਦ ਆਪ ਜੀ ਦਾ।
ਇਹ ਤੋਂ ਵੱਡੀ ਸ਼ਰਮ ਦੀ ਗੱਲ ਸਾਡੇ ਵਾਸਤੇ ਹੋਰ ਕੀ ਹੋ ਸਕਦੀ ਹੈ? ਅਸੀਂ ਸਾਨੂੰ ਸਾਡੇ ਗੁਰੂ ਪੀਰ ਫਕੀਰ, ਸਾਡੇ ਰਹਿਬਰ, ਸਾਡੇ ਜਿਨ੍ਹਾਂ ਦੇ ਜਿਨ੍ਹਾਂ ਦਾ ਕਰਕੇ ਅਸੀਂ ਧਰਤੀ ਤੇ ਆ, ਸਾਡੇ ਧਾਰਮਿਕ ਗ੍ਰੰਥ, ਸਾਨੂੰ ਉਹਨਾਂ ਦੀ ਰਾਖੀ ਵਾਸਤੇ ਔਰ ਕਾਨੂੰਨ ਬਣਾਉਣੇ ਪੈ ਰਹੇ ਆ।
ਜ਼ੋਰਦਾਰ ਤਾੜੀਆਂ। ਇਸ ਤੋਂ ਬਾਅਦ ਸ਼੍ਰੀ ਹਰਮਨਪ੍ਰੀਤ ਸਿੰਘ, ਸਟੈਨੋ ਤਹਿਸੀਲਦਾਰ ਨਕੋਦਰ, ਜਿਹੜਾ ਵਧੀਆ ਕਾਰਗੁਜ਼ਾਰੀ ਦਿਹਾੜੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਇਹ ਸਾਰੀਆਂ ਗੱਲਾਂ ਅੱਜ ਦੇ ਦਿਨ ਦੇ ਉੱਤੇ ਕੋਈ ਸੋਚੂਗਾ ਤੇ ਪੂਰੇ ਸਾਲ ਦੇ ਵਿੱਚ ਸੋਚੂਗਾ ਕਿ ਸਮਾਜ ਕਿੱਧਰ ਨੂੰ ਜਾ ਰਿਹਾ, ਇਹਨੂੰ ਬਦਲਣਾ ਕਿਵੇਂ ਆ, ਇਹਨਾਂ ਸ਼ਰਾਰਤੀਆਂ ਨੂੰ ਨੱਥ ਕਿਵੇਂ ਪਾਉਣੀ ਹੈ, ਇਹਨਾਂ ਸ਼ਰਾਰਤੀਆਂ ਨੂੰ ਸ਼ਹਿ ਦੇਣ ਤੋਂ ਕਦੋਂ ਹਟਣਾ, ਇਹ ਅੱਜ ਹੀ ਸੋਚਣ ਦੀ ਗੱਲ ਹੈ।
ਸ਼੍ਰੀਮਤੀ ਰਾਜਦੀਪ ਕੌਰ, E T T teacher, government primary school Jalandhar. ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਅੱਗੇ ਪ੍ਰਾਪਤ ਕਰਨ। ਸ਼੍ਰੀਮਤੀ ਰਾਜਦੀਪ ਕੌਰ ਜੀ ਔਰ ਸ਼੍ਰੀ ਕੁਲਦੀਪ ਸਿੰਘ ਜੀ, head teacher, government primary school Nawan Pind Jatta, D P O Nakodar one ਵੱਲੋਂ ਇਹਨਾਂ ਨੂੰ ਸਨਮਾਨਿਤ
ma'am, ਇੱਕ ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਛੇ ਮਹੀਨੇ 'ਚ ਨਸ਼ਾ ਖਤਮ ਕਰ- ਕਰਨ ਦੀ ਗੱਲ ਕਹੀ ਗਈ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਪੂਰਾ ਸਰਕਾਰ ਨੇ ਆਪਣੇ ਵੱਲੋਂ ਪੂਰਾ ਢਿੱਲ ਲਾਇਆ, ਗਿਆਰਾਂ ਬਾਰਾਂ ਕੁਇੰਟਲ ਚਿੱਟਾ ਫੜ ਲਿਆ ਹੁਣ ਤੱਕ, ਛੱਬੀ ਸਤਾਈ ਹਜ਼ਾਰ ਬੰਦਾ ਜੇਲ੍ਹ ਦੇ ਵਿੱਚ ਚਲੇ ਗਿਆ।
ਕੀਤਾ ਜਾ ਰਿਹਾ ਹੈ ਸੁਤੰਤਰਤਾ ਦਿਵਸ ਦੇ ਦਿਹਾੜੇ ਤੇ।
ਫਿਰ ਉੱਥੇ ਗੱਲ ਆਉਂਦੀ ਆ ਕਿ ਅਸੀਂ ਸਾਰੇ ਹੀ ਇਹਦੇ ਵਾਸਤੇ ਜ਼ਿੰਮੇਵਾਰ ਹਾਂ। ਜਿੰਨੀ ਦੇਰ ਇੱਕ ਇੱਕ ਬੰਦਾ, ਇਹ ਲੋਕ ਲਹਿਰ ਨਹੀਂ ਬਣਦੀ, ਜਿੰਨੀ ਦੇਰ ਇੱਕ ਇੱਕ ਬੰਦਾ ਸੰਜੀਦਾ ਤੌਰ ਤੇ ਉੱਤੇ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ ਨਹੀਂ ਲੱਗਦਾ, ਉਨੀ ਦੇਰ ਨਸ਼ਾ ਅਸੀਂ ਲੱਗੇ ਹਾਂ, ਅਸੀਂ ਤਾਂ ਲੱਗੇ ਰਹਾਂਗੇ, ਆਖਰੀ ਬੂੰਦ ਤੱਕ ਲੱਗੇ ਰਹਾਂਗੇ।
ਈਓ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਦੇ ਨਹੀਂ ਆ ਸਕੇ, ਉਹਨਾਂ ਦੇ ਜ਼ੋਰਦਾਰ ਦੇ ਕੇ ਪਹੁੰਚੇ। ਮੈਂ ਬੇਨਤੀ ਕਰਾਂਗਾ ਕਿ ਉਹ ਆਪਣਾ ਸਨਮਾਨ ਪ੍ਰਾਪਤ ਕਰਨ।
ਇਹ ਸੰਘਰਸ਼ ਹੈ, ਇਹ ਯੁੱਧ ਹੈ, ਇਹ ਚੱਲਦਾ ਰਹੇਗਾ, ਇਹ ਮੋਰਚੇ ਦਾ ਰੂਪ ਧਾਰਨ ਕਰ ਗਿਆ, ਇਹ ਚੱਲਦਾ ਰਹੇਗਾ। ਲੇਕਿਨ ਫਿਰ ਵੀ ਆਜ਼ਾਦੀ ਦਾ ਨਿੱਘ ਅਸੀਂ ਕੱਲਾ ਕੱਲਾ ਇਨਸਾਨ ਮੰਨਦੇ ਹਾਂ, ਤੇ ਜਿਹੜੀਆਂ ਸਾਡੇ ਵਿੱਚ ਮਾੜੀਆਂ ਬਿਰਤੀਆਂ ਪੈਦਾ ਹੋ ਗਈਆਂ, ਜਿਹੜੇ ਸਾਡੇ ਵਿੱਚ ਮਾੜੇ ਅਨਸਰ ਪੈਦਾ ਹੋ ਗਏ, ਜਿਹੜੀਆਂ ਮਾੜੀਆਂ ਸਮਾਜ ਨੂੰ ਦੇਣਾ ਹੋ ਗਈਆਂ ਪਿਛਲੀਆਂ ਸਰਕਾਰਾਂ ਦੀਆਂ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਕੱਲੇ ਕੱਲੇ ਨੂੰ ਯੁੱਧ ਲੜਨਾ ਪੈਣਾ।
ਕੀ ਮੈਸੇਜ ਆ ਅੱਜ ਦੇ?
ਧੰਨਵਾਦ। ਮੈਸੇਜ ਹੋ ਗਿਆ ਹੁਣ ਉਹਦੇ ਵਿੱਚ।
ਜਲੰਧਰ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਪੰਦਰਾਂ ਅਗਸਤ ਦਾ ਸ਼ੁਭ ਦਿਹਾੜਾ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿੱਥੇ ਪੰਜਾਬ ਸਰਕਾਰ ਦੇ ਉਦਯੋਗ ਮੰਤਰੀ ਤਰਨਪ੍ਰੀਤ ਸੋਨ ਨੇ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਇਸ ਖਾਸ ਮੌਕੇ ਤੇ ਉਹਨਾਂ ਨੇ ਪਰੇਡ ਤੋਂ ਸਲਾਮੀ ਵੀ ਲਈ ਤੇ ਨਾਲ-ਨਾਲ ਸਕੂਲੀ ਬੱਚਿਆਂ ਵੱਲੋਂ ਵੀ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ।
ਪੰਜਾਬ ਵਾਸੀਓ, ਅਸੀਂ ਦੇਸ਼ ਦਾ ਅੱਜ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਅਤੇ ਇਸ ਮੌਕੇ ਤੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਜੀ, ਸ਼ਹੀਦ ਸੁਖਦੇਵ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਸ਼੍ਰੀ ਮਦਨ ਲਾਲ ਢੀਂਗਰਾ ਜੀ, ਲਾਲਾ ਲਾਜਪਤ ਰਾਏ ਜੀ, ਸਰਦਾਰ ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਕਾਰਨ ਹੀ ਅੱਜ ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ।
ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਘਰਸ਼ ਦੌਰਾਨ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹਨ। ਸੂਬੇ ਦੇ ਲੋਕ ਵੱਲੋਂ ਦਿੱਤੇ ਅਥਾਹ ਪਿਆਰ ਸਦਕਾ ਮੁੱਖ ਮੰਤਰੀ ਬਣੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਥੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ, ਉੱਥੇ ਹੀ ਇਹ ਫੈਸਲਾ ਕੀਤਾ ਕਿ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਜੀ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਾਈਆਂ ਜਾਣ। ਮੋਹਾਲੀ ਕੌਮਾਂਤਰੀ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਅਤੇ ਇੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਬੁੱਤ ਵੀ ਲਗਾਇਆ ਗਿਆ। ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਅਤੇ ਲੋਕਾਂ ਨੂੰ ਸਰਕਾਰੀ ਸਕੀਮਾਂ ਦਾ ਵੱਧ ਤੋਂ ਵੱਧ ਲਾਹਾ ਦੇਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਸਾਰੇ ਕ੍ਰਾਂਤੀਕਾਰੀ ਫੈਸਲੇ ਲਾਗੂ ਕੀਤੇ ਹਨ। ਬਹੁਤ ਸਾਰੀਆਂ ਲੋਕ ਸਕੀਮਾਂ ਤੇ ਨੀਤੀਆਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਸ਼ੁਰੂ ਕੀਤੀਆਂ ਹਨ, ਜਿਨ੍ਹਾਂ ਵਿੱਚ ਆਮ ਆਦਮੀ ਕਲੀਨਿਕਾਂ ਦਾ ਵਿਸਤਾਰ, ਨਵੀਆਂ ਐਂਬੂਲੈਂਸਾਂ, ਮੁਫਤ ਬਿਜਲੀ, ਈਜ਼ੀ ਰਜਿਸਟਰੀ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਸਾਰੇ ਪਿੰਡਾਂ ਦੇ ਛੱਪੜਾਂ ਤੇ ਟੋਭਿਆਂ ਦੀ ਸਫਾਈ, ਟੇਲਾਂ ਤੱਕ ਪਾਣੀ ਪੁੱਜਦਾ ਕੀਤਾ, ਯੁੱਧ ਨਸ਼ਿਆਂ ਵਿਰੁੱਧ, ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ, ਪੇਂਡੂ ਖੇਡ ਮੈਦਾਨਾਂ ਦੀ ਉਸਾਰੀ, ਖਿਡਾਰੀਆਂ ਨੂੰ ਨੌਕਰੀ ਤੇ ਵੱਡੇ ਖੇਡ ਮੁਕਾਬਲਿਆਂ ਤੋਂ ਪਹਿਲਾਂ ਤਿਆਰੀ ਭੱਤੇ ਦੇਣੇ, ਸਾਰਿਆਂ ਲਈ ਦਸ ਲੱਖ ਦਾ ਸਿਹਤ ਬੀਮਾ ਅਤੇ ਸਨਅਤ ਦੇ ਵਿਕਾਸ ਲਈ ਉਦਯੋਗਪਤੀਆਂ ਦੀਆਂ ਕਮੇਟੀਆਂ ਦਾ ਗਠਨ ਅਜਿਹੇ ਫੈਸਲੇ ਹਨ ਜਿਸ ਨਾਲ ਪੰਜਾਬ ਤਰੱਕੀ ਦੀਆਂ ਨਵੀਆਂ ਇਬਾਰਤਾਂ ਲਿਖਣ ਵੱਲ ਕਦਮ ਵਧਾ ਰਿਹਾ ਹੈ।
ਲੁਧਿਆਣਾ ਵਿੱਚ ਆਜ਼ਾਦੀ ਦਾ ਦਿਹਾੜਾ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਉਹਨਾਂ ਪਰੇਡ ਤੋਂ ਸਲਾਮੀ ਵੀ ਲਈ। ਇਸ ਖਾਸ ਮੌਕੇ ਤੇ ਅਮਨ ਅਰੋੜਾ ਨੇ ਕਿਹਾ ਹੈ ਕਿ ਹਜ਼ਾਰਾਂ ਕੁਰਬਾਨੀਆਂ ਤੋਂ ਬਾਅਦ ਇਹ ਆਜ਼ਾਦੀ ਮਿਲੀ ਹੈ।
ਭਾਰਤ ਮਾਤਾ ਕੀ ਵੰਦੇ ਵੰਦੇ। ਬਹੁਤ ਹੀ ਪਾਵਨ ਔਰ ਪਵਿੱਤਰ ਦਿਹਾੜੇ, ਦੇਸ਼ ਦੇ ਉਨਾਸੀਵੇਂ ਆਜ਼ਾਦੀ ਦਿਵਸ ਦੇ ਉੱਪਰ ਦੇਸ਼ ਦੇ ਮੈਨਚੈਸਟਰ ਵਜੋਂ ਜਾਣੇ ਜਾਂਦੇ ਲੁਧਿਆਣਾ ਸ਼ਹਿਰ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੇ ਵੀਰੋ, ਹਾਜ਼ਰੀਨ, ਸਭ ਤੋਂ ਪਹਿਲਾਂ ਗੁਰੂ ਕੀ ਫਤਿਹ ਪ੍ਰਵਾਨ ਕਰੋ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਹਾਜ਼ਰੀਨ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਕਿ ਅੱਜ ਆਪਾਂ ਸਾਰੇ ਦੇਸ਼ ਦਾ ਉਨਾਸੀਵਾਂ ਆਜ਼ਾਦੀ ਦਿਵਸ ਬੜੇ ਧੂਮ-ਧਾਮ ਦੇ ਨਾਲ ਲੁਧਿਆਣਾ ਦੇ ਵਿੱਚ ਮਨਾ ਰਹੇ ਹਾਂ। ਮੇਰੇ ਵੀਰੋ, ਮੇਰੇ ਭੈਣੋ, ਇਹ ਉਹ ਆਜ਼ਾਦੀ ਹੈ ਜਿਹੜੀ ਕਿ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ, ਯੋਧਿਆਂ ਨੇ ਬੜੀਆਂ ਸ਼ਹਾਦਤਾਂ ਤੋਂ ਬਾਅਦ ਆਪਾਂ ਨੂੰ ਲੈ ਕੇ ਦਿੱਤੀ। ਆਪਾਂ ਯਾਦ ਕਰੀਏ ਮਹਾਤਮਾ ਗਾਂਧੀ ਜੀ ਨੂੰ, ਆਪਾਂ ਯਾਦ ਕਰੀਏ ਸ਼ਹੀਦ ਭਗਤ ਸਿੰਘ ਜੀ ਨੂੰ, ਊਧਮ ਸਿੰਘ ਜੀ ਨੂੰ, ਲਾਲਾ ਲਾਜਪਤ ਰਾਏ ਜੀ ਨੂੰ, ਕਰਤਾਰ ਸਿੰਘ ਸਰਾਭਾ, ਕਰਨੈਲ ਸਿੰਘ ਈਸੜੂ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਸਾਰੀ ਸਾਰੀ ਉਮਰ ਆਪਣੀਆਂ ਛੋਟੀਆਂ ਉਮਰਾਂ ਦੇ ਵਿੱਚ ਦੇਸ਼ ਦੇ ਉੱਪਰੋਂ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਤੇ ਅੱਜ ਉਹਨਾਂ ਮਹਾਨ ਯੋਧਿਆਂ ਦੀ ਆਜ਼ਾਦੀ ਲੈ ਕੇ ਜੋ ਉਹਨਾਂ ਨੇ ਆਪਾਂ ਨੂੰ ਦਿੱਤੀ, ਮੈਂ ਸਮਝਦਾ ਕਿ ਇਹ ਦਿਨ ਜਿੰਨੇ ਧੂਮਧਾਮ ਨਾਲ ਮਨਾਈਏ ਤੇ ਜਿੰਨਾ ਉਹਨਾਂ ਨੂੰ ਯਾਦ ਕਰ ਲਈਏ ਓਨਾ ਥੋੜਾ। ਮੇਰੇ ਵੀਰੋ, ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ ਛਿਹੱਤਰ ਸਾਲ ਆਜ਼ਾਦੀ ਦੇ ਬੀਤਣ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਸਰਕਾਰ ਆਈ ਕਿ ਜਿਸ ਨੇ ਰਾਜ ਭਵਨਾਂ ਤੋਂ ਸਹੁੰ ਨਾ ਚੁੱਕ ਕੇ ਸਹੁੰ ਕਿੱਥੋਂ ਚੁੱਕੀ? ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਉਸ ਪਵਿੱਤਰ ਧਰਤੀ ਦੀ ਮਿੱਟੀ ਮੱਥੇ ਨਾਲ ਨਾ ਲਾ ਕੇ ਉੱਥੇ ਨਤਮਸਤਕ ਹੋ ਕੇ ਫੇਰ ਸਹੁੰ ਚੱਕੀ, ਕਿਉਂਕਿ ਅੱਜ ਜੋ ਕੁਝ ਵੀ ਅਸੀਂ ਲੋਕ ਹਾਂ ਉਹ ਸਾਰੇ ਦੇ ਸਾਰੇ ਉਹਨਾਂ ਮਹਾਨ ਆਜ਼ਾਦੀ ਦੇ ਪਰਵਾਨਿਆਂ ਦੀਆਂ ਸ਼ਹਾਦਤਾਂ ਦੀ ਵਜ੍ਹਾ ਕਰਕੇ ਆ। ਇੱਥੇ ਹੀ ਬਸ ਨਹੀਂ, ਇਹ ਪਹਿਲੀ ਵਾਰੀ ਹੋਇਆ ਕਿ ਸਿਆਸੀ ਲੀਡਰਾਂ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਨਾ ਲੱਗ ਕੇ ਉਹਨਾਂ ਦੋ ਮਹਾਨ ਸੰਸਥਾਵਾਂ ਦੀਆਂ ਫੋਟੋਆਂ ਲੱਗੀਆਂ। ਸੰਸਥਾਵਾਂ ਮੈਂ ਇਸ ਕਰਕੇ ਕਹਿਣਾ ਕਿਉਂਕਿ ਚਾਹੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣ ਤੇ ਚਾਹੇ ਬਾਬਾ ਸਾਹਿਬ ਅੰਬੇਦਕਰ ਜੀ ਹੋਣ, ਕਿ ਜਿਨ੍ਹਾਂ ਨੇ ਇੱਕ ਨੇ ਆਜ਼ਾਦੀ ਲੈ ਕੇ ਦਿੱਤੀ ਔਰ ਦੂਸਰੇ ਨੇ ਆਪਣੀ ਕਲਮ ਦੇ ਜ਼ਰੀਏ ਆਜ਼ਾਦੀ ਨੂੰ ਕਿਵੇਂ ਪਰਪੱਕ ਰੱਖਣਾ ਹੈ, ਕਿਵੇਂ ਉਹਦੇ ਉੱਪਰ ਪਹਿਰਾ ਦੇਣਾ, ਬਾਬਾ ਸਾਹਿਬ ਅੰਬੇਦਕਰ ਨੇ ਉਹ ਸੰਵਿਧਾਨ ਲਿਖ ਕੇ ਉਹਨਾਂ ਨੂੰ ਸਾਰੇ ਮੁਲਕ ਨੂੰ ਇੱਕ ਦਿਸ਼ਾ ਦਿੱਤੀ। ਤੇ ਉਹਨਾਂ ਦੀਆਂ ਫੋਟੋਆਂ ਨੇ ਜਿਹੜੀਆਂ ਅੱਜ ਸਿਆਸੀ ਲੀਡਰਾਂ ਦੀਆਂ ਨੇ, ਇਹਨਾਂ ਦੋ ਮਹਾਨ ਮਹਾਨ ਸ਼ਖਸੀਅਤਾਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਪਹਿਲੀ ਵਾਰੀ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਲੱਗਣੀਆਂ ਸ਼ੁਰੂ ਹੋਈਆਂ ਨੇ ਪਿਛਲੇ ਤਿੰਨ ਸਾਲ ਤੋਂ। ਇਸੇ ਤਰੀਕੇ ਦੇ ਨਾਲ ਸ਼ਹੀਦ ਭਗਤ ਸਿੰਘ ਜੀ ਦਾ ਇੱਕ ਆਦਮ ਕੱਦ ਬੁੱਤ ਜਦੋਂ ਚੰਡੀਗੜ੍ਹ ਤੁਸੀਂ ਉਤਰਦੇ ਹੋ ਏਅਰਪੋਰਟ ਤੇ, ਤਾਂ ਕਿ ਪਤਾ ਲੱਗੇ ਜਿਹੜੇ ਵੀ ਕੋਈ ਦੁਨੀਆ ਤੋਂ ਲੋਕ ਆਉਂਦੇ ਨੇ ਪੰਜਾਬ ਦੇ ਵਿੱਚ ਕਿ ਤੁਸੀਂ ਕਿੰਨਾ ਮਹਾਨ ਯੋਧਿਆਂ ਦੀ ਧਰਤੀ ਦੇ ਉੱਪਰ ਪੈਰ ਰੱਖਿਆ, ਉਹਨਾਂ ਦਾ ਬੁੱਤ ਵੀ ਉੱਥੇ ਲੱਗਿਆ ਤੇ ਉਹਨਾਂ ਦੇ ਨਾਮ ਦੇ ਉੱਪਰ ਜੋ ਮੋਹਾਲੀ ਦਾ ਏਅਰਪੋਰਟ ਹੈ ਉਹ ਸ਼ਹੀਦ ਊਧਮ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੇ ਰੱਖਿਆ ਗਿਆ। ਮੈਂ ਸਮਝਦਾ ਕਿ ਉਹ ਉਪਰਾਲੇ ਸੀਗੇ ਜਿਹੜੇ ਕਿ ਬਹੁਤ ਲੰਮਾ ਸਮਾਂ ਪਹਿਲਾਂ ਹੋਣੇ ਬਣਦੇ ਸੀਗੇ, ਪਰ ਇਸ ਦਾ ਸਿਹਰਾ ਤੇ ਇਸ ਦਾ ਮੈਂ ਸਮਝਦਾ ਕਿ ਖੁਸ਼ੀ ਹੈ ਜਿਹੜੀ ਉਹ ਇਹ ਸਰਕਾਰ ਨੂੰ ਪ੍ਰਾਪਤ ਹੋਣੀ ਸੀਗੀ। ਸੋ ਉਹ ਇੱਕ ਅਸੀਂ ਆਪਦੀ ਜ਼ਿੰਮੇਵਾਰੀ ਮੇਰੇ ਵੀਰੋ ਨਿਭਾਈ। ਸਾਥੀਓ, ਮੇਰੇ ਵੀਰੋ, ਇਹਨਾਂ ਮਹਾਨ ਯੋਧਿਆਂ ਨੇ ਆਪਣੀ ਆਜ਼ਾਦੀ ਲੈ ਕੇ ਦੇਣ ਦੇ ਲਈ ਜਾਨਾਂ ਇਸ ਕਰਕੇ ਨਹੀਂ ਵਾਰੀਆਂ ਕਿ ਸਿਰਫ ਔਰ ਸਿਰਫ ਰਾਜ ਬਦਲਦੇ ਰਹਿਣ ਨਾ, ਜਾਂ ਕੋਈ ਰਾਜ ਭਾਗ ਭੋਗਣ ਦੇ ਲਈ ਕਿਸੇ ਇਹ ਇੱਕ ਵਿਅਕਤੀ ਵਿਸ਼ੇਸ਼ ਨੂੰ ਜਾਂ ਪਾਰਟੀ ਲਈ, ਪਰ ਇਸ ਕਰਕੇ ਜਾਨਾਂ ਵਾਰੀਆਂ ਕਿ ਸਹੀ ਮਾਇਨੇ ਦੇ ਵਿੱਚ ਆਜ਼ਾਦੀ ਦਾ ਆਨੰਦ ਹੈ ਜਿਹੜਾ ਉਹ ਸਾਰੇ ਮਾਣ ਸਕਣ। ਔਰ ਉਦੋਂ ਸੰਭਵ ਸੀਗਾ ਜਦ ਦੇਸ਼ ਦੇ ਲੋਕਾਂ ਨੂੰ ਚੰਗੀ ਤਰੀਕੇ ਦੇ ਨਾਲ ਸਿੱਖਿਅਤ ਕੀਤਾ ਜਾਵੇ, ਉਹਨਾਂ ਨੂੰ ਚੰਗੀਆਂ ਸਹੂਲਤਾਂ ਦਿੱਤੀਆਂ ਜਾਣ, ਤੇ ਇਹਦੇ ਉੱਪਰ ਵੱਡੇ ਉਪਰਾਲੇ ਜਿਹੜੇ ਤੁਹਾਡੀ ਆਪਣੀ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ ਜੀ ਸਰਕਾਰ ਨੇ ਕੀਤੇ। ਸਿੱਖਿਆ ਦੀ ਜਦੋਂ ਗੱਲ ਕਰਦੇ ਹਾਂ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਬੜੇ ਲੰਬੇ ਸਮੇਂ ਬਾਅਦ ਪਹਿਲੀ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਨੈਸ਼ਨਲ ਅਚੀਵਮੈਂਟ ਅਵਾਰਡ ਹੈ ਜਿਹੜਾ ਉਹ ਪੰਜਾਬ ਨੂੰ ਮਿਲਿਆ, ਜਿਹੜਾ ਕਿ ਮੈਂ ਸਮਝਦਾ ਕਿ ਬਹੁਤ ਵੱਡੇ ਮਾਣ ਵਾਲੀ ਗੱਲ ਸੀ। ਇਸੇ ਤਰੀਕੇ ਦੇ ਨਾਲ ਇੱਥੋਂ ਟੀਚਰਸ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਕਿ ਕਿਸ ਤਰੀਕੇ ਦਾ ਸਿੱਖਿਆ ਦਾ, ਵਿੱਦਿਆ ਦਾ ਪ੍ਰਦਾਨ ਹੁੰਦਾ ਹੈ, ਉਹਦੇ ਬਾਰੇ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਗਿਆ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ। ਆਪਦੀ ਨਸਲ ਔਰ ਫਸਲ ਨੂੰ ਸੰਭਾਲਣ ਦੇ ਮਕਸਦ ਦੇ ਨਾਲ ਹੈਲਥ, ਸਿਹਤ ਖੇਤਰ ਦੇ ਵਿੱਚ ਵੱਡੇ ਪੱਧਰ ਦੇ ਉਪਰਾਲੇ ਨੇ ਜਿਹੜੇ ਉਹ ਹੋ ਰਹੇ ਨੇ। ਗਰਾਊਂਡ ਲੈਵਲ ਤੇ ਹਰ ਘਰ ਤੱਕ ਚੰਗੀ ਸਿਹਤ ਸੁਵਿਧਾਵਾਂ ਮਿਲ ਸਕਣ, ਅੱਠ ਸੌ ਇਕਿਆਸੀ ਜੋ ਆਮ ਆਦਮੀ ਕਲੀਨਿਕ ਨੇ ਉਹ ਬਣ ਚੁੱਕੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੋ ਸੌ ਹੋਰ ਬਣਨ ਜਾ ਰਹੇ ਨੇ। ਔਰ ਇਹਨਾਂ ਦੇ ਵਿੱਚ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਹੁਣ ਤੱਕ ਤਕਰੀਬਨ ਪੌਣੇ ਚਾਰ ਕਰੋੜ ਲੋਕ ਨੇ ਜਿਹੜੇ ਉਹ ਫਾਇਦਾ ਲੈ ਚੁੱਕੇ ਨੇ, ਔਰ ਤਕਰੀਬਨ ਸਾਢੇ ਸੋਲਾਂ ਸੌ ਕਰੋੜ ਹੈ ਜਿਹੜਾ ਉਹ ਇਹਨਾਂ ਪੰਜਾਬੀਆਂ ਦੇ ਨੇ, ਮੇਰੇ ਵੀਰਾਂ ਭੈਣਾਂ ਦੇ ਸਿਹਤ ਸਹੂਲਤਾਂ ਦੇ ਲਈ ਉਹ ਖਰਚਿਆ ਜਾ ਚੁੱਕਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹਾ ਇਨੀਸ਼ੀਏਟਿਵ, ਇਹੋ ਜਿਹਾ ਉਪਰਾਲਾ ਜਿਹੜਾ ਕਿ ਸ਼ਾਇਦ ਮੁਲਕ ਦੇ ਵਿੱਚ ਪਹਿਲੀ ਵਾਰੀ ਕੋਈ ਰਾਜ ਸਰਕਾਰ ਲੈ ਰਹੀ ਹੈ। ਹਰ ਘਰ ਨੂੰ, ਮੇਰੇ ਵੀਰੋ ਭੈਣੋ, ਹਰ ਘਰ ਨੂੰ ਦਸ ਲੱਖ ਤੱਕ ਦਾ ਹੈਲਥ ਕਾਰਡ ਹੈ ਜਿਹੜਾ ਉਹ ਦੇਣ ਜਾ ਰਹੀ ਹੈ ਪੰਜਾਬ ਸਰਕਾਰ, ਤਾਂ ਕਿ ਖੁਦਾ ਨਾ ਖਾਸਤਾ ਕੋਈ ਬਿਮਾਰੀ ਠਮਾਰੀ ਹੋ ਜੇ, ਕੋਈ ਦਿੱਕਤ ਆ ਜੇ ਤੇ ਉਹਦਾ ਬੋਝ ਹੈ ਜਿਹੜਾ ਉਸ ਪਰਿਵਾਰ ਤੇ ਨਾ ਪਵੇ। ਉਹ ਜ਼ਿੰਮੇਵਾਰੀ ਹੈ ਜਿਹੜੀ ਉਹ ਤੁਹਾਡੀ ਆਪਣੀ ਪੰਜਾਬ ਸਰਕਾਰ ਹੈ ਉਹ ਚੱਕੇਗੀ। ਇਹ ਬੜੀ ਜਲਦੀ ਇਹ ਹੈਲਥ ਕਾਰਡ ਹੈ ਜਿਹੜਾ ਉਹ ਅਸੀਂ ਜਾਰੀ ਕਰਨ ਜਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਮਹਿੰਗਾਈ ਦੀ ਮਾਰ ਤੋਂ ਤੁਹਾਨੂੰ ਰਾਹਤ ਦੇਣ ਦੇ ਲਈ ਪਿਛਲੇ ਸਵਾ ਤਿੰਨ ਸਾਲ ਤੋਂ ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ ਮੁਫਤ ਦਿੱਤੀ ਜਾ ਰਹੀ ਹੈ। ਪਹਿਲੀ ਵਾਰੀ ਹੋਇਆ ਕਿ ਸਰਕਾਰਾਂ ਆਪਦੇ ਸੋਮੇ ਵੇਚਣ ਦੀ ਥਾਂ thermal power plant private sector ਦੇ ਜੀਵੀਕੇ ਵਰਗੇ ਉਹ ਪੰਜਾਬ ਸਰਕਾਰ ਨੇ ਵਾਪਸ ਉਹਨਾਂ ਕੰਪਨੀਆਂ ਤੋਂ ਖਰੀਦੇ ਤਾਂ ਕਿ ਲੋਕਾਂ ਨੂੰ ਸਸਤੀ ਬਿਜਲੀ ਹੈ ਜਿਹੜੀ ਉਹ ਦਿੱਤੀ ਜਾ ਸਕੇ। ਮੇਰੇ ਵੀਰੋ, ਇਹ ਪਹਿਲੀ ਵਾਰੀ ਸ਼ਾਇਦ ਤੁਸੀਂ ਵੀ ਦੇਖਿਆ ਹੋਵੇ ਕਿ ਕੋਈ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਨੂੰ ਨੌਕਰੀਆਂ ਦੇਣ ਦੇ ਲਈ ਵਚਨਬੱਧ ਸੀ। ਅੱਜ ਜੋ ਪਿਛਲੇ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਨੂੰ ਮਾਈਗ੍ਰੇਸ਼ਨ ਦਾ ਇੱਕ ਟ੍ਰੈਂਡ ਬਣ ਚੁੱਕਿਆ ਸੀਗਾ, ਉਹਨੂੰ ਠੱਲ ਪਾਉਣ ਦੇ ਲਈ ਪਚਵੰਜਾ ਹਜ਼ਾਰ ਤੋਂ ਵੀ ਵੱਧ ਸਰਕਾਰੀ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਸਿਰਫ ਔਰ ਸਿਰਫ ਨੌਜਵਾਨ ਬੱਚਿਆਂ ਦੀ, ਨੌਜਵਾਨ ਮੁੰਡੇ ਕੁੜੀਆਂ ਦੀ ਕਾਬਲੀਅਤ ਦੇ ਆਧਾਰ ਦੇ ਉੱਪਰ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਣ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਟੀਚੇ ਨੇ ਜਿਹੜੇ ਉਹ ਪੂਰੇ ਕੀਤੇ ਜਾਣਗੇ। ਸੜਕਾਂ ਦੇ ਉੱਪਰ ਆਪਾਂ ਦੇਖਦੇ ਹਾਂ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਹੈ ਬਦਕਿਸਮਤੀ ਦੇ ਨਾਲ ਤੇ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ। ਇਹ ਜ਼ਿੰਮੇਵਾਰੀ ਸਰਕਾਰ ਨੇ ਆਪਦੇ ਮੋਢਿਆਂ ਦੇ ਉੱਪਰ ਲਈ, ਸੜਕ ਸੁਰੱਖਿਆ ਫੋਰਸ ਬਣਾਈ ਤੇ ਹੁਣ ਤੱਕ ਤਕਰੀਬਨ ਪੈਂਤੀ ਹਜ਼ਾਰ ਤੋਂ ਵੀ ਵੱਧ ਐਕਸੀਡੈਂਟਾਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਕਾਰਗਰ ਸਾਬਤ ਹੋ ਚੁੱਕੀ ਹੈ ਤੇ ਹਜ਼ਾਰਾਂ ਜਾਨਾਂ ਕੁਝ ਕੁ ਮਿੰਟਾਂ ਦੇ ਵਿੱਚ ਐਕਸੀਡੈਂਟ ਸਪੌਟ ਦੇ ਉੱਪਰ ਪਹੁੰਚ ਕੇ ਹਜ਼ਾਰਾਂ ਜਾਨਾਂ ਸੜਕ ਸੁਰੱਖਿਆ ਫੋਰਸ ਮੇਰੇ ਵੀਰੋ ਉਹ ਬਚਾ ਚੁੱਕੀ ਹੈ। ਜੇ
ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਪੰਜਾਬ, ਜੋ ਕਾਫੀ ਲੰਮੇ ਸਮੇਂ ਤੋਂ ਆਪਣੀ ਬਹਾਲੀ ਨੂੰ ਲੈ ਕੇ ਸੰਘਰਸ਼ ਕਰ ਰਹੀ ਹੈ, ਮੁੱਖ ਮੰਤਰੀ ਪੰਜਾਬ ਵੱਲੋਂ ਲੁਧਿਆਣਾ ਜਿਮਨੀ ਚੋਣਾਂ ਦੌਰਾਨ ਪੰਦਰਾਂ ਜੂਨ ਨੂੰ ਫਿਲੌਰ ਵਿਖੇ ਕੀਤੀ ਗਈ ਮੀਟਿੰਗ ਵਿੱਚ ਵੀ ਸਾਡੀ ਜਥੇਬੰਦੀ ਦੇ ਸਮੂਹ ਵਲੰਟੀਅਰ ਨੂੰ ਜਲਦੀ ਬਿਨਾਂ ਕਿਸੇ ਦੇਰੀ ਤੋਂ ਵਿਭਾਗਾਂ ਨੂੰ ਕਮੇਟੀ ਦਾ ਗਠਨ ਕਰਕੇ ਬਹਾਲ ਕਰਨ ਦੇ ਹੁਕਮ ਦਿੱਤੇ ਗਏ ਸਨ ਤੇ ਪੰਦਰਾਂ ਦਿਨ ਦੇ ਅੰਦਰ ਅੰਦਰ ਬਹਾਲੀ ਪ੍ਰੋਸੈਸ ਨੂੰ ਪੂਰਾ ਕਰਨ ਲਈ ਕਿਹਾ ਗਿਆ ਸੀ। ਆਜ਼ਾਦੀ ਦਿਹਾੜੇ ਤੇ ਆਪਣੀ ਬਹਾਲੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਨੂੰ ਥਾਣਿਆਂ ਵਿੱਚ ਡੱਕਿਆ ਗਿਆ ਤੇ ਯੂਨੀਅਨ ਆਗੂਆਂ ਔਰਤਾਂ ਨੂੰ ਕੱਲ੍ਹ ਤੋਂ ਹੀ ਪੁਰਸ਼ਾਂ ਵੱਲੋਂ ਘਰਾਂ ਵਿੱਚ ਨਜ਼ਰਬੰਦ ਰੱਖਿਆ ਗਿਆ।
ਸਤਿ ਸ਼੍ਰੀ ਅਕਾਲ ਜੀ। ਅਸੀਂ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਦੇ ਵਰਕਰ ਹਾਂ। ਸਾਨੂੰ ਅੱਜ ਪੰਜ ਗਰਾਈ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਸੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਫਰੀਦਕੋਟ ਆ ਰਹੇ ਸੀ, ਉੱਥੇ ਆਪਦੀ ਮੰਗ ਲੈ ਕੇ ਗਏ ਸੀ। ਉਹਨਾਂ ਨੇ ਸਾਨੂੰ ਉੱਥੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਤੇ ਸਾਨੂੰ ਪਹਿਲਾਂ ਹੀ ਹਿਰਾਸਤ ਵਿੱਚ ਲੈ ਕੇ ਤੇ ਪੰਜ ਗਰਾਈ ਕਲਾਂ ਜਿਹੜਾ ਚੌਂਕੀ ਆ, ਉੱਥੇ ਲਿਆ ਕੇ ਬੰਦ ਕਰ ਦਿੱਤਾ ਹੈ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਯੂਨੀਅਨ ਦੇ ਮੁੱਖ ਆਗੂ ਆ ਸ੍ਰੀ ਵਿਕਾਸ ਸਾਹਨੀ ਜੀ ਤੇ ਮੀਤ ਪ੍ਰਧਾਨ ਲਖਵਿੰਦਰ ਕੌਰ ਜੀ, ਉਹਨਾਂ ਨੂੰ ਵੀ ਦੋ ਦਿਨ ਤੋਂ ਨਜ਼ਰਬੰਦ ਕੀਤਾ ਹੋਇਆ ਹੈ। ਇਹ ਆਮ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਗੱਲਾਂ ਕੁਝ ਹੋਰ ਕਰ ਰਹੀ ਆ, ਪਰ ਉਹਨਾਂ ਦੇ ਜਿਹੜੇ ਅਸਲ ਕੰਮ ਆ ਉਹ ਕੁਝ ਹੋਰ ਆ। ਉਹ ਅਸੀਂ ਸਾਰੇ ਇਹ ਅੱਜ ਪੋਲ ਖੋਲ੍ਹ ਰਹੇ ਆ ਕਿ ਇਹਨਾਂ ਦਾ ਸਿਰਫ ਇਹ ਵਿਖਾਵਾ ਹੀ ਆ, ਅਸਲ ਇਹਨਾਂ ਦੇ ਜਿਹੜੇ ਕੰਮ ਆ ਉਹ ਸਾਡੇ ਸਾਹਮਣੇ ਆਹ ਦਿਸ ਹੀ ਰਹੇ ਆ ਕਿ ਅਧਿਆਪਕਾਂ ਨੂੰ ਕਿਸ ਤਰ੍ਹਾਂ ਤਸ਼ੱਦਦ ਕਰ ਰਹੇ ਆ, ਕਿਸੇ ਨੂੰ ਨਜ਼ਰਬੰਦ ਕੀਤਾ ਜਾ ਰਿਹਾ, ਕਿਸੇ ਨੂੰ ਚੱਕ ਕੇ ਥਾਣਿਆਂ ਚੌਂਕੀਆਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਜੀ।
ਬਹਾਲ ਕੱਚੇ ਅਧਿਆਪਕ ਯੂਨੀਅਨ ਦੇ ਵਰਕਰ ਗੱਲ ਕਰ ਰਹੇ ਹੈਗੇ ਆ। ਅੱਜ ਅਸੀਂ ਇੱਥੇ ਫਿਰੋ ਫਰੀਦਕੋਟ ਪਹੁੰਚੇ ਸੀਗੇ, ਜਿੱਥੇ ਭਗਵੰਤ ਮਾਨ ਜੀ ਨੇ ਝੰਡਾ ਫਹਿਰਾਉਣ ਲਈ ਆਉਣਾ ਸੀਗਾ ਤੇ ਉਹਨਾਂ ਨੇ ਸਾਨੂੰ ਪੰਦਰਾਂ ਜੂਨ ਨੂੰ ਸਾਡੀ ਉਹਨਾਂ ਦੇ ਨਾਲ ਮੀਟਿੰਗ ਹੋਈ ਸੀਗੀ ਜਿਹੜੀ ਫਿਲੌਰ ਦੇ ਵਿੱਚ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਡੀ ਕਮੇਟੀ ਜਲਦ ਜਲਦ ਬਣਾ ਕੇ ਅਸੀਂ ਤੁਹਾਡੇ ਬਹੁਤ ਜਲਦੀ ਤੁਹਾਨੂੰ ਬਹਾਲੀ ਦਾ ਜਿਹੜਾ ਹੈਗਾ ਅਸੀਂ ਜੁਆਇਨਿੰਗ ਲੈਟਰ ਜਿਹੜੇ ਹੈਗੇ ਆ ਤੁਹਾਡੇ ਦੇਵਾਂਗੇ। ਲੇਕਿਨ ਅ, ਇੱਕ ਮਹੀਨਾ ਮੁਸ਼ੱਕਤ ਕਰਨ ਤੋਂ ਬਾਅਦ ਸਾਡੀ ਬਹੁਤ ਮੁਸ਼ਕਿਲ ਨਾਲ ਸਾਡੀ ਜਿਹੜੀ ਹੈਗੀ ਕਮੇਟੀ ਬਣੀ। ਉਸ ਤੋਂ ਬਾਅਦ ਦੇ ਵਿੱਚੋਂ ਸਾਡਾ ਵੀ ਹਾਲੇ ਬਹਾਲੀ ਦਾ ਕੋਈ ਪੁਖਤਾ ਹੱਲ ਨਹੀਂ ਕੀਤਾ ਗਿਆ, ਨਾ ਸਾਨੂੰ ਅੱਗੇ ਕੋਈ ਮੀਟਿੰਗ ਦਿੱਤੀ ਜਾ ਰਹੀ ਹੈਗੀ ਆ, ਲਾਰੇ ਲਾ ਰਹੀ ਹੈਗੀ ਹੈ ਸਰਕਾਰ। ਉਲਟਾ ਸਾਡੇ ਇਹਨਾਂ ਨੇ ਜਿਹੜੇ ਮੀਤ ਪ੍ਰਧਾਨ ਹੈਗੇ ਆ, ਪ੍ਰਧਾਨ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਦੋ ਦਿਨ ਤੋਂ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਮੀਤ ਪ੍ਰਧਾਨ ਸਾਡੇ ਲਖਵਿੰਦਰ ਕੌਰ ਜੀ ਕਪੂਰਥਲੇ ਤੋਂ ਹੈਗੇ ਨੇ, ਉਹਨਾਂ ਦੀਆਂ ਦੋ ਬੇਟੀਆਂ ਨੇ, ਉਹਨਾਂ ਦੇ ਸਾਸੂ ਮਾਂ ਨਾਲ ਰਹਿੰਦੇ ਨੇ, ਲੇਡੀਜ਼ ਨੇ ਘਰੇ ਸਾਰੀਆਂ, ਤਾਂ ਵੀ ਉੱਥੇ ਜੈਂਟਸ ਜਿਹੜੇ ਹੈਗੇ ਆ, ਲੇਡੀ ਪੁਲਿਸ ਵਾਲੇ, ਉਹ ਪਹੁੰਚੇ ਤੇ ਉਹਨਾਂ ਨੇ ਉਹਨਾਂ ਦੇ ਘਰ ਦੀ ਤਲਾਸ਼ੀ ਲਈ ਤੇ ਉਹਨਾਂ ਨੂੰ ਮੈਂਟਲੀ ਹਰਾਸ ਜਿਹੜਾ ਹੈਗਾ ਕੀਤਾ ਗਿਆ। ਦੱਸੋ ਸਾਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਮਾਨ ਸਰਕਾਰ ਹੈਗੀ ਹੈ ਜਿਹੜੀ ਦਾਅਵੇ ਕੁਝ ਹੋਰ ਕਰਦੀ ਹੈ, ਵਾਅਦੇ ਕੁਝ ਹੋਰ ਕਰਦੀ ਹੈ, ਲੇਕਿਨ ਜਿਹੜੀ ਹੈਗੀ ਹੱਥ ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ। ਸਾਨੂੰ ਹਾਲੇ ਤੱਕ ਇਹਨਾਂ ਨੇ ਬਹਾਲੀ ਦਾ ਕੁਝ ਹੱਲ ਨਹੀਂ ਕੀਤਾ। ਸਾਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਧਿਆਪਕ ਦਿਵਸ ਆਉਣ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਹੈਗਾ ਬਹਾਲੀ ਦਾ ਜਿਹੜਾ ਹੈਗਾ ਪੁਖਤਾ ਹੱਲ ਕੀਤਾ ਜਾਊਗਾ ਤੁਹਾਡਾ। ਅੱਜ ਅਸੀਂ ਇੱਥੇ ਆਪਣੀ ਮੰਗ ਜਿਹੜੀ ਹੈਗੀ ਹੈ ਮਾਨ ਸਰਕਾਰ ਦੇ ਸਾਹਮਣੇ ਰੱਖਣ ਆਏ ਸੀਗੇ। ਉਲਟਾ ਇਹਨਾਂ ਨੇ ਸਾਨੂੰ ਜਿਹੜਾ ਹੈਗਾ ਆਪਣੀ ਮੰਗ ਰੱਖਣ ਦੇ ਸਾਨੂੰ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਕੀ ਕੀਤਾ, ਜਿਹੜਾ ਥਾਣੇ ਦੇ ਵਿੱਚ ਕੋਟਕਪੂਰੇ ਇਹਨਾਂ ਨੇ ਥਾਣੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਤੇ ਹੁਣ ਜਦੋਂ ਭਗਵੰਤ ਮਾਨ ਜਿਹੜੇ ਹੈਗੇ ਆ ਇੱਥੋਂ ਫਿਰੋਜ਼ਪੁਰ ਅ, ਫਰੀਦਕੋਟ ਤੋਂ ਜਾ ਚੁੱਕੇ ਨੇ ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਇਹ ਸਾਨੂੰ ਜਿਹੜਾ ਹੈਗਾ ਵਾਪਸ ਭੇਜ ਰਹੇ ਹੈਗੇ ਨੇ। ਸਾਨੂੰ ਇਹ ਅਸੀਂ ਸਾਡੀ ਮੰਗ ਇਹ ਹੈਗੀ ਕਿ ਸਾਨੂੰ ਜਿਹੜਾ ਹੈਗਾ ਇਨਸਾਫ ਦਿੱਤਾ ਜਾਵੇ, ਜਿਹੜਾ ਸਾਡੀ ਕਮੇਟੀ ਦੇ ਮੈਂਬਰਾਂ ਨੂੰ ਇੰਨਾ ਹਰਾਸ ਪਰੇਸ਼ਾਨ ਕੀਤਾ ਜਾ ਰਿਹਾ ਤਿੰਨ ਦਿਨ ਤੋਂ, ਔਰ ਜਿਹੜੀ ਸਾਡੀ ਬਹਾਲੀ ਹੈਗੀ ਉਹਦਾ ਪੁਖਤਾ ਹੱਲ ਕਰਕੇ ਸਾਨੂੰ ਜੁਆਇਨਿੰਗ ਲੈਟਰ ਜਿਹੜੇ ਹੈਗੇ ਆ ਟੀਚਰ ਦੀ ਡੇ ਤੋਂ ਪਹਿਲਾਂ ਪਹਿਲਾਂ ਦਿੱਤੇ ਜਾਣ। Thank you.
Mohali ਦੇ ਪਿੰਡ ਸੋਹਾਣਾ ਵਿਖੇ ਵਾਪਰਿਆ ਇੱਕ ਵੱਡਾ ਤੇ ਦਰਦਨਾਕ ਹਾਦਸਾ, ਜਿਸ ਵਿੱਚ ਇੱਕ ਦੋ ਮੰਜ਼ਿਲਾ ਮਕਾਨ ਬਰਸਾਤ ਕਾਰਨ ਢਹਿ ਢੇਰੀ ਹੋ ਗਿਆ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਚੌਦਾਂ ਘੰਟੇ ਬੀਤਣ ਤੋਂ ਬਾਅਦ ਵੀ ਕੋਈ ਵੀ ਸੰਬੰਧਿਤ ਅਧਿਕਾਰੀ ਮੌਕੇ ਦਾ ਜਾਇਜ਼ਾ ਲੈਣ ਤੱਕ ਨਹੀਂ ਪਹੁੰਚਿਆ। ਤਸਵੀਰਾਂ ਸਾਫ਼ ਨੇ ਕਿ ਕਿੰਨਾ ਦਰਦਨਾਕ ਹਾਦਸਾ ਇਹ ਪੇਸ਼ ਹੈ। ਦਰਅਸਲ ਜਿੰਨਾ ਚਿਰ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਉਨਾ ਚਿਰ ਪ੍ਰਸ਼ਾਸਨ ਨਹੀਂ ਜਾਗਦਾ। ਸੰਗਰੂਰ ਵਿੱਚ ਵੀ ਆਜ਼ਾਦੀ ਦਾ ਦਿਹਾੜਾ ਯਾਨੀ ਕਿ ਪੰਦਰਾਂ ਅਗਸਤ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ ਉਣੱਤਰਵੇਂ ਆਜ਼ਾਦੀ ਦਿਵਸ ਮੌਕੇ ਤਿਰੰਗਾ ਝੰਡਾ ਵੀ ਲਹਿਰਾਇਆ ਗਿਆ।
ਭਰਿਆ ਸਤਿ ਸ਼੍ਰੀ ਅਕਾਲ ਤੇ ਉਨਾਸੀਵੇਂ ਇੰਡੀਪੈਂਡੈਂਸ ਡੇ ਤੇ ਸਾਰਿਆਂ ਨੂੰ ਵਧਾਈਆਂ, ਤੁਹਾਨੂੰ ਵੀ, ਪ੍ਰੈਸ ਦੇ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵੀ। ਮੈਨੂੰ ਬੜਾ ਚੰਗਾ ਲੱਗਿਆ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਸ਼ਹਿਰ 'ਚ ਆ ਕੇ, ਸੰਗਰੂਰ ਵਿੱਚ ਬਹੁਤ ਪਿਆਰ ਮਿਲਿਆ। ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ, ਬਹੁਤ ਚੰਗਾ ਕੀਤਾ। ਜਿਹੜੀ ਪਰੇਡ ਹੋਈ, ਬੜੀ ਵਧੀਆ ਹੋਈ। ਔਰ ਮੈਂ ਦੇਖ ਰਿਹਾ ਕਿ ਜਿਹੜਾ ਜਿੱਦਾਂ ਕਿ ਪੂਰਾ ਸੂਬਾ ਤਰੱਕੀ ਕਰ ਰਿਹਾ, ਸੰਗਰੂਰ ਵੀ ਬੜੀ ਤਰੱਕੀ ਕਰ ਰਿਹਾ। ਕੋਈ ਤੇਈ ਸੌ ਕਰੋੜ ਦੇ ਆਸ-ਪਾਸ ਦੇ ਗ੍ਰਾਂਟ ਸੰਗਰੂਰ ਨੂੰ ਦਿੱਤੇ ਜਾ ਚੁੱਕੇ ਪਿਛਲੇ ਤਿੰਨ ਸਾਲਾਂ 'ਚ। ਇਹਦੇ ਵਿੱਚ ਪੇਂਡੂ ਇਲਾਕਿਆਂ ਵਿੱਚ, ਸਪੈਸ਼ਲੀ ਖੇਤਾਂ 'ਚ, ਸਾਰੇ ਖੇਤਾਂ ਵਿੱਚ ਕਨਾਲਾਂ ਠੀਕ ਕਰਕੇ ਤੇ ਪਾਣੀ ਪਹੁੰਚਾਇਆ ਜਾ ਰਿਹਾ ਔਰ ਸ਼ਹਿਰ ਵੀ ਤਰੱਕੀ ਕਰ ਰਿਹਾ। ਮੈਨੂੰ ਬਹੁਤ ਖੁਸ਼ੀ ਹੈ। ਬਾਕੀ ਨਸ਼ਿਆਂ ਵਿਰੁੱਧ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੰਡਸਟਰੀ ਲਈ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ ਔਰ ਹੋਰ ਵੀ ਕਰਾਂਗੇ। ਇੱਕ ਲੱਖ ਦਸ ਹਜ਼ਾਰ ਕਰੋੜ ਪਿਛਲੇ ਤਿੰਨ ਸਾਲਾਂ ਵਿੱਚ ਇੰਡਸਟਰੀ ਵਿੱਚ ਇਨਵੈਸਟਮੈਂਟ ਹੋ ਚੁੱਕੀ, ਸਾਢੇ ਚਾਰ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਔਰ ਇਹ ਪੰਜਾਬ ਹੁਣ ਜਿੰਨੀ ਇਸ ਵੇਲੇ ਤਰੱਕੀ ਤੇ ਹੈ, ਮੈਨੂੰ ਨਹੀਂ ਲੱਗਦਾ ਮੈਂ ਆਪਣੀ ਲਾਈਫ 'ਚ ਕਦੀ ਇੱਦਾਂ ਦਾ ਦੇਖਿਆ। ਇਹੋ ਜਿਹੇ ਕੰਮ ਇਸ ਸਰਕਾਰ ਨੇ ਕੀਤੇ ਹੈ ਜਿਹੜੇ ਕੋਈ ਚਾਲੀ ਸਾਲ ਤੋਂ ਨਹੀਂ ਹੋਏ ਸੀ, ਪੰਜਾਹ ਸਾਲ ਤੋਂ ਨਹੀਂ ਹੋਏ ਸੀ, ਤੀਹ ਸਾਲ ਤੋਂ ਨਹੀਂ ਹੋਏ ਸੀਗੇ। ਉਹ ਕੰਮ ਇਸ ਸਰਕਾਰ ਨੇ ਆ ਕੇ ਮੁਕੰਮਲ ਕੀਤੇ।
ਨਵਾਂ ਕੀ ਪ੍ਰੋਜੈਕਟ ਲੈ ਕੇ ਆ ਰਹੀ ਹੈ? ਕੋਈ ਇੰਡਸਟਰੀ ਲਾ ਰਹੀ ਹੈ ਪੰਜਾਬ ਦੇ ਵਿੱਚ?
ਇੰਡਸਟਰੀ 'ਚ ਮੈਂ ਤੁਹਾਨੂੰ ਦੱਸਿਆ ਜੀ, ਇੱਕ ਲੱਖ ਦਸ ਹਜ਼ਾਰ ਕਰੋੜ ਦੀ ਲਾਗਤ ਆ ਚੁੱਕੀ ਹੈ। ਮੈਂ ਇੱਕ ਮਹੀਨਾ ਹੋਇਆ ਹਲੇ ਆਏ, ਛੇ ਹਜ਼ਾਰ ਕਰੋੜ ਦੀਆਂ ਹੋਰ ਇਨਵੈਸਟਮੈਂਟਾਂ ਪ੍ਰੋਮਿਸ ਹੋ ਚੁੱਕੀਆਂ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਪੰਜ ਸੱਤ ਦਿਨਾਂ 'ਚ ਦੇ ਦਾਂਗੇ। ਔਰ ਹੁਣ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ ਮਾਰਚ 'ਚ, ਜਿੱਥੇ ਕਿ ਦੇਸ਼, ਸਾਡੇ ਸੂਬੇ ਤੋਂ, ਦੇਸ਼ ਤੋਂ ਤੇ ਬਾਹਰੋਂ ਵੀ ਇਨਵੈਸਟਰ ਆਉਣਗੇ। ਔਰ ਦੂਜੀ ਗੱਲ, ਅਸੀਂ ਰੋਡ ਸ਼ੋਅ ਜਗ੍ਹਾ ਜਗ੍ਹਾ ਕਰਨ ਜਾ ਰਹੇ ਹਾਂ, ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ।
ਤੇ ਜਿਸ ਤਰ੍ਹਾਂ ਅੱਜ ਆਜ਼ਾਦੀ ਦਿਹਾੜਾ ਮਨਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ ਮੰਗ ਰਹੇ ਸੀ ਨੌਜਵਾਨ, ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ, ਉਹਨਾਂ ਦੀ ਆਜ਼ਾਦੀ ਦਾ ਬਾਰੇ ਕੀ ਸੋਚਦੇ?
ਨਹੀਂ, ਮੈਨੂੰ ਇਸ ਖਬਰ ਬਾਰੇ ਨਹੀਂ ਪਤਾ ਕਿੱਥੇ ਡਿਟੇਨ ਕੀਤਾ ਗਿਆ।
ਅਹਿਮਦਗੜ੍ਹ ਥਾਣੇ ਦੇ ਵਿੱਚ।
ਹੂੰ।
ਪੂਰੇ ਪੰਜਾਬ 'ਚ ਕੀਤਾ ਗਿਆ ਜੀ, ਕੱਲ੍ਹ ਸੰਗਰੂਰ 'ਚ ਕੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਸੀਗੇ।
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੱਕੀ ਮੰਗਾਂ ਜਿਨ੍ਹਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਹੋਏ।
ਨਹੀਂ ਨਹੀਂ, ਜੋ ਵਾਅਦੇ ਸਰਕਾਰ ਨੇ ਕੀਤੇ ਹੈ ਸਾਰੇ ਪੂਰੇ ਹੋਣਗੇ। ਜੇ ਕੋਈ ਕਿਸੇ ਦਾ ਵੀ ਰੋਸ਼ ਹੈਗਾ, ਉਹਦਾ ਪ੍ਰਗਟ ਕਰਨ ਦਾ ਤਰੀਕਾ ਹੈਗਾ, ਸਾਡੇ ਕੋਲ ਆਉਣ, ਸਾਨੂੰ ਆਪਣੀਆਂ ਮੰਗਾਂ ਦੇਣ। ਅਸੀਂ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ, ਚਾਹੇ ਵਾਅਦੇ ਕੀਤੇ ਸੀ ਚਾਹੇ ਨਹੀਂ ਕੀਤੇ ਸੀ, ਕੋਸ਼ਿਸ਼ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਜਿਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਮੰਤਰੀ, ਲੱਗਦਾ ਕਿ ਆਜ਼ਾਦੀ ਆਈ ਹੈ? ਕਿਉਂਕਿ ਜੇ ਬੰਦੇ ਨੂੰ ਤੁਸੀਂ ਗੱਲ ਹੀ ਨਹੀਂ ਰੱਖਣ ਦੇ ਰਹੇ ਤੇ ਕਿ ਆਜ਼ਾਦੀ ਕਿਵੇਂ ਕਹਿ ਸਕਦੇ ਕਿ ਆਜ਼ਾਦੀ ਆਈ ਹੈ?
ਦੇਖੋ ਅੱਜ ਦੇਖ ਦੇਖੋ ਦੇਖੋ ਆਜ਼ਾਦੀ ਤੇ ਦੋ ਚੀਜ਼ਾਂ ਹੁੰਦੀਆਂ।
ਆਜ਼ਾਦੀ ਦਾ ਮੀਨਿੰਗ ਕੀ ਰਹਿ ਗਿਆ?
ਇੱਕ ਹੁੰਦਾ ਆਜ਼ਾਦੀ ਆਪਾਂ ਮਨਾਉਣੀ, ਜਿੱਦਾਂ ਆਪਾਂ ਇੱਥੇ ਕਰ ਰਹੇ ਹਾਂ, ਸਾਰੇ ਜ਼ਿਲ੍ਹਿਆਂ 'ਚ ਮਨਾਈ ਜਾ ਰਹੇ ਹਾਂ। ਇੱਕ ਇੱਕ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਬੜਾ ਸੈਂਸਟਿਵ ਜਿਹਾ ਦਿਨ ਹੁੰਦਾ, ਕੋਈ ਲਾਅ ਐਂਡ ਆਰਡਰ the problem ਨਾ ਹੋਵੇ। ਇਹ ਦੇਖੋ, ਇਹ ਪੁਲਿਸ ਫੋਰਸ ਨੇ ਡਿਸੀਜਨ ਲੈਣੇ ਹੁੰਦੇ ਆ, ਲਾਅ ਐਂਡ ਆਰਡਰ ਨੇ ਡਿਸੀਜਨ ਲੈਣੇ ਹੁੰਦੇ। ਸੋ ਉਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹਾਲਾਤ ਖਰਾਬ ਨਾ ਹੋਣ, ਇਸ ਕਰਕੇ ਕੋਈ ਸਖਤੀ ਕੀਤੀ ਹੋਣੀ।
ਜਿਸ ਜਿਸ ਤਰ੍ਹਾਂ ਅ, ਪਹਿਲਾਂ ਐਲਾਨ ਕੀਤੇ ਜਾਂਦੇ ਸੀ ਕਿ ਅਸੀਂ ਮਿਲਾਂਗੇ, ਪਰ ਹੁਣ ਮਿਲਿਆ ਨਹੀਂ ਜਾਂਦਾ।
ਬਸ ਠੀਕ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।